Forget 9/11, ਇਸ ਦਿਨ America ਤੇ ਜਿਹੜਾ ਹਮਲਾ ਕੀਤਾ ਗਿਆ ਉਹਨਾਂ ਦੇ ਜਹਾਜ਼ਾਂ ਨਾਲ ਹੀ, ਉਸ ਦਿਨ ਨੂੰ ਜਿਸ ਦਿਨ 3000 ਤੋਂ ਵੱਧ ਲੋਕ ਮਾਰੇ ਗਏ ਤੇ ਉਹਨਾਂ ਸਾਰੇ ਮਾਰੇ ਗਏ ਵਿਕਟਿਮਸ ਨੂੰ ਸਾਰਿਆਂ ਨੂੰ ਯਾਦ ਕਰਨ ਲਈ ਬੀਵਰ ਕ੍ਰੀਕ ਵਿਖੇ ਅਸੀਂ Sikh community ਵਾਲੇ ਇਕੱਠੇ ਹੋਏ ਹਾਂ। ਇੱਥੇ ਸ਼ਰਧਾਂਜਲੀ ਭੇਂਟ ਕੀਤੀ ਗਈ ਹੈ, ਪੂਰੀ ਸਿਟੀ ਵੱਲੋਂ ਕੀਤੀ ਗਈ। ਤੇ ਇਹ ਇੱਕ ਮੌਕਾ ਹੈ ਸ਼ੋਅ ਕਰਨ ਦਾ ਕਿ ਆਪਣੀ ਯੂਨਿਟੀ ਨੂੰ, ਜਿਸ ਤਰ੍ਹਾਂ America ਚੇਂਜ ਹੋਇਆ ਉਸ ਦਿਨ, ਪਰ ਇਹ ਜਿਹੜੇ ਇਵੈਂਟ ਹਰ ਸਾਲ ਆਉਂਦੇ ਨੇ, ਬਹੁਤ ਜ਼ਰੂਰੀ ਹੈ ਕਿ ਅਸੀਂ ਕੋਈ ਵੀ ਕਮਿਊਨਿਟੀ ਹੋਵੇ ਕਿ ਅਸੀਂ ਇਹਨਾਂ 'ਚ ਭਾਗ ਲਈਏ, ਇਹਨਾਂ 'ਚ ਉਹਨਾਂ ਨੂੰ ਰਿਮੈਂਬਰ ਕਰੀਏ ਕਿ ਅਸੀਂ ਸਾਰੇ ਇਕੱਠੇ ਖੜ੍ਹੇ ਹਾਂ। ਤੇ ਇਹ ਦਿਨ ਖਾਸ ਕਰਕੇ ਸਿੱਖਾਂ ਲਈ ਬਹੁਤ ਇੰਪੋਰਟੈਂਟ ਸੀ, ਕਿਉਂਕਿ ਇਸ ਦਿਨ ਜੋ Sikh community ਉਹਦੀ ਵਿਜ਼ਿਬਿਲਿਟੀ ਜਿਹੜੀ ਹੋਈ, ਕਿਉਂਕਿ ਜਿਹੜਾ ਇੱਕ ਟੈਰਰਿਸਟ ਸੀਗਾ ਉਹਨੇ ਦਸਤਾਰ ਉਹ ਪਾਉਂਦਾ ਸੀ, ਪਰ ਉਹਦੇ ਕਰਕੇ ਸਾਡੇ ਜਿਹੜੇ ਪਹਿਲਾ ਹੇਟ ਕ੍ਰਾਈਮ ਵਿਕਟਿਮ ਜਿਹੜਾ America 'ਚ ਹੋਇਆ, ਉਹ ਸਰਦਾਰ ਬਲਬੀਰ ਸਿੰਘ ਸੋਢੀ ਸੀਗੇ। ਸੋ ਅਸੀਂ ਉਹਨਾਂ ਸਾਰਿਆਂ ਨੂੰ ਸ਼ਰਧਾਂਜਲੀ ਭੇਂਟ ਕਰਦੇ ਹਾਂ ਜਿਨ੍ਹਾਂ ਜਿਨ੍ਹਾਂ ਨੇ ਇਹ 'ਚ ਜਾਨਾਂ ਗੁਆਈਆਂ। ਤੇ ਨਾਲ ਹੀ ਇਹ ਸਾਡੇ ਲਈ ਇੱਕ ਇਵੈਂਟ ਹੈ ਕਿ ਅਸੀਂ ਇਕੱਠੇ ਰਹਿਣਾ ਹੈ। Sikh community ਨੇ ਵੀ ਉਸ ਸਮੇਂ ਜਿਸ ਤਰ੍ਹਾਂ ਪਹਿਲਾ ਜਿਹੜਾ ਇੱਕ one of the first doctors ਜਿਹੜੇ ਸੀਗੇ, ਉਹ ਸਿੱਖ ਡਾਕਟਰ ਸੀ ਜਿਹੜੇ ਉੱਥੇ ਪਹੁੰਚੇ। ਤੇ ਇਸੇ ਤਰ੍ਹਾਂ ਸਿੱਖ ਨੇ ਲੰਗਰ ਸੇਵਾ, ਹੋਰ ਜਿਹੜੀ ਵੀ ਸੇਵਾ ਹੈ, ਜਿਹੜਾ ਸਾਡਾ ਫੇਥ, ਜਿਹੜਾ ਸਾਡਾ ਧਰਮ ਐਨਕਰੇਜ ਕਰਦਾ ਹੈ ਸੈਲਫਲੈਸ ਸਰਵਿਸ, ਉਹ ਅਸੀਂ ਜ਼ਰੂਰ ਕਰਦੇ ਰਹੇ ਹਾਂ ਤੇ ਕਰਦੇ ਰਹਾਂਗੇ। ਤੇ ਉਮੀਦ ਕਰਦੇ ਹਾਂ ਕਿ ਇਸੇ ਤਰ੍ਹਾਂ ਇਹੋ ਜਿਹੇ ਇਵੈਂਟ 'ਚ ਭਾਗ ਲੈ ਕੇ ਅਸੀਂ ਆਪਣਾ ਯੂਨਿਟੀ ਤੇ ਦਿਖਾ ਸਕਾਂਗੇ ਕਿ ਅਸੀਂ ਵੀ ਇਸ ਕਮਿਊਨਿਟੀ ਦਾ ਹਿੱਸਾ ਹਾਂ।
New York ਦੇ ਵਿੱਚ ਟਵਿਨ ਟਾਵਰ ਦੇ ਵਿੱਚ ਸ਼ਹੀਦ ਹੋਏ ਸੀਗੇ, ਬੇਕਸੂਰ ਸਨ ਉਹ, ਉਹਨਾਂ ਨੂੰ ਟਾਰਗੇਟ ਕੀਤਾ ਗਿਆ ਤੇ ਉਹਨਾਂ ਦੇ ਨਿਮਿਤ ਅਰਦਾਸ ਕਰਨ ਲਈ ਅਸੀਂ ਇੱਥੇ ਸਾਰੀ ਕਮਿਊਨਿਟੀ ਜੋ ਸਾਡੀ ਇਸ ਡੇਟਨ ਦੀ ਹੈ, ਬੀਵਰ ਕ੍ਰੀਕ ਦੀ ਹੈ, ਪਹੁੰਚੀ ਹੋਈ ਹੈ। ਅਸੀਂ ਉਹਨਾਂ ਦੇ ਨਿਮਿਤ ਅਰਦਾਸ ਕਰਦੇ ਹਾਂ ਕਿ ਵਾਹਿਗੁਰੂ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਨਿਵਾਸ ਦੇਣ, ਅੱਗੇ ਤੋਂ ਇਹੋ ਜਿਹੀਆਂ ਦੁਰਘਟਨਾਵਾਂ ਨਾ ਵਰਤਣ ਤੇ ਵਾਹਿਗੁਰੂ ਸਾਡੀ ਅਰਦਾਸ ਮਨਜ਼ੂਰ ਕਰੇ ਤੇ ਉਹਨਾਂ ਨੂੰ ਆਪਣੇ ਚਰਨਾਂ ਦੇ ਵਿੱਚ ਜਿਨ੍ਹਾਂ ਨੇ ਜਾਨਾਂ ਗਵਾਈਆਂ ਨਿਵਾਸ ਦੇਣ ਤੇ ਪਰਿਵਾਰਾਂ ਨੂੰ ਭਾਣਾ ਮੰਨਣ ਦਾ ਬਲ ਬਖਸ਼ਣ।